ਬਈ ਕੀ ਨਾਮ ਹੈ ਕਿਹੜਾ ਪਿੰਡ ਮੇਰਾ ਨਾਮ ਵੀਰਜੀ ਸੂਰਜਪਾਲ ਸਿੰਘ ਹੈ ਪਿੰਡ ਚੱਕ ਮਛਰੀਖਾਨੇ ਦਾ ਕਦੋਂ ਤੁਹਾਡਾ ਵਿਆਹ ਹੋਇਆ ਸੀਗਾ ਕੀ ਗੱਲਬਾਤ ਹੋਈ ਸੀ ਤੇ ਹੁਣ ਕੀ ਕੁਝ ਹੋਇਆ ਇਸ ਬਾਰੇ ਤੁਹਾਡਾ ਖੁੱਲ ਕੇ ਜਾਣਕਾਰੀ ਦਿਓ ਵੀਰਜੀ ਵਿਆਹ ਮੇਰਾ ਸਾਤ ਇੱਕ 2022 ਨੂੰ ਹੋਇਆ ਜੀ ਸੌਰ ਸਿੰਘ ਹੋਇਆ ਜੀ ਚਵਾਲ ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਗੇ ਦੋਵੇਂ ਜਾਣੇ ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਏ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ ਉਸ ਤੋਂ ਬਾਅਦ ਮੁੜ ਕੇ ਤੁਸੀਂ ਫੀਸਾ ਫੂਸਾ ਸੈਂਡ ਕੀਤੀਆਂ ਪਾਏ ਪੂਰੇ ਸੈਂਡ ਕੀਤੇ ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਰ ਕੈਨੇਡਾ ਦੀ ਫੈਲ ਲਾ ਕੇ ਕੁੜੀ ਕੱਲੀ ਕੈਨੇਡਾ ਚਲ ਗਈ ਇਹ 3 ਸਾਲ ਹੋ ਗਏ ਜੀ 6 ਸਾਲ ਹੋ ਗਏ ਇਹਨਾਂ ਸੱਚਾ ਕੰਮ ਹੋ ਗਏ ਜਿਹੜਾ ਸਾਡਾ ਕਰਤੀ ਸੀ ਉਹ ਸਾਢੇ 11 ਲੱਖ ਰੁਪਏ ਵੀਰ ਜੀ ਨੇ ਸੈਂਡ ਕੀਤਾ ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ ਤੇ ਉਮੀਦ ਸੀਗੀ ਵਿਆਹ ਕਰਾਇਆ ਕੁੜੀ ਨਾਲ ਕੁੜੀ ਬਾਹਰ ਤੁਹਾਨੂੰ ਵੀ ਲੈ ਕੇ ਪਾਣੀ ਫੋਟੋਆਂ ਹੀ ਨਾ ਹਾਲਾਤ ਨੇ ਕੋਈ ਕੋਈ ਪੁੱਛ ਕਰੀ ਹੋਣਾ ਵਿਆਜ ਦੇਣ ਦੇ ਆ ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ ਪਾਪਾ ਮੇਰੇ ਆਰਮੀ ਚ ਰਿਟਾਇਰ ਹੋਇਆ ਕੋਈ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੁੜੇ ਹੀ ਕੁਝ ਹੀ ਕਰਦਾ ਚੁੱਕਿਆ ਵਿਆਜ ਚੁੱਕੇ ਪੈਸੇ ਉਹ ਵਿਆਜ ਦੇਣ ਡਿਆ ਕੁਝ ਲਾਉਣ ਡੇ ਹੌਲੀ ਹੌਲੀ ਕਰਕੇ ਤੁਹਾਡੀ ਕੁੜੀ ਨਾਲ ਆਸੀ ਕੀ ਗੱਲਬਾਤ ਹੋਈ ਸੀ ਜਦੋਂ ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸਤਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ ਤੇਰੇ ਪੈਸੇ ਮੈਂ ਜਦੋਂ ਮਰਕੋ ਹੋਣਗੇ ਮੈਂ ਦੇ ਦਊਂਗੀ ਤੇ ਨਾ ਤੂੰ ਮੈਨੂੰ ਜਾਣ ਦਾ ਨਾਮ ਮੈਂ ਤੈਨੂੰ ਜਾਣਦੀ ਤੇਰੇ ਪੈਸੇ ਤੈਨੂੰ ਮਿਲ ਜਾਣਗੇ ਜਦੋਂ ਮਰਜ਼ੀ ਮੈਂ ਦੇ ਦਿਆਂ। ਇਹਨਾਂ ਸਮੂਹ ਤੋਂ ਬਸ ਕਰਦੇ। ਵੀਰ ਜੀ 2022 ਦੇ ਤੁਰੇ ਆ ਤੇ 2000 ਆ ਪੰਜੀ ਵੀ ਖਤਮ ਹੋਣ ਵਾਲਾ ਹੈ। ਬੀਨੈਸ਼ਤਾਰੋ ਠੱਗੀ ਆ ਜੀ ਸਾਢੇ 11 ਲੱਖ ਰੁਪਏ ਤੇ ਪੁਲਿਸ ਕੋਲ ਵੀ ਸ਼ਿਕਾਇਤ ਕੀਤੀ ਕਿਸੇ ਕਿਸੇ ਨੂੰ ਬਹੁਤ ਵਾਰ ਬੰਦੇ ਕੋਲ ਵੀ ਗੱਲ ਕੀਤੀ ਸਾਡੇ ਪਿੰਡ ਦੇ ਸਰਪੰਚਾ ਜੀ ਸਾਬਕਾ ਸਰਪੰਚ ਰਿੰਕੂ ਵੀਰ ਜੀ ਉਹਨਾਂ ਕੋਲ ਵੀ ਫਿਰਹੀਂ ਗਏ ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸਤਾਂ ਦਰਖੋਸ਼ਾਂ ਦਿੱਤੀਆਂ ਤੇ ਬਿਹਾਤੀ ਪੁਲਿਸ ਨੇ ਕਿਹਾ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਮੋੜ ਦਿੰਦੇ ਰਹਾ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਕੱਲ ਆਇਓ ਪਰਸੂ ਆਇਓ ਫਿਰ ਇਹ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਮਾਮਲਾ ਦਰਜ ਕਰ ਲਿੱਤਾ ਗਿਆ ਮਾਮਲਾ ਦਰਜ ਕਰ ਦਿੱਤਾ ਗਿਆ ਪਹਿਲਾਂ ਥਾਣਾ ਲੋਕੋਗੇ ਹੁੰਦਾ ਬਾਅਦ ਲੱਗਾ ਵੀ ਕੁਝ ਨਹੀਂ ਚੱਲਦਾ ਸਾਰੇ ਪਰਿਵਾਰ ਖਿਲਾਫ ਜਿਹਨਾਂ ਨੇ ਸਾਡੇ ਨਾਲ ਠੱਗੀ ਕੀਤੀ ਸਾਰੇ ਸਾਜ਼ਿਸ਼ੀਆਦਿ ਦਾ ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਮ ਹੈ ਦਲਬੀਰ ਕਰੋ ਦੀ ਮੰਮੀ ਦਾ ਨਾਮ ਹੈ ਗੁਰਜੀਤ ਕਰੋ ਦੀ ਵੱਡੀ ਭੈਣ ਦਾ ਨਾਮ ਹੈ ਗੁਰਲਾਲ ਸਿੰਘ ਜੀ ਦਾ ਨਾਮ ਸੁਮਨਦੀਪ ਪਰ ਜਿਹੜੀ ਪੁਲਿਸ ਸੀ ਜਿਨਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਦੇ ਦਫਰਖਾ ਉਹ ਪੁਲਿਸ ਚੱਲ ਜਾਈਏ ਕਿ ਕੀ ਗੱਲ ਹੈ ਜੋ ਪੱਟਾ ਦਰਜ ਹੋ ਗਿਆ ਪੁਲਿਸ ਕੋਲ ਕਰੂ ਫੋਨ ਕਿਹੜੀ ਵਜ੍ਹਾ ਤੋਂ ਪੂਰੀ ਕੁੜੀ ਪੁਲਿਸ ਨੂੰ ਧੋਣ ਕਰਕੇ ਹੋਰ ਡੈਡੀਓ ਤਾਂ ਕਹਿੰਦਾਂ ਪੁਲਿਸ ਤੇ ਮੈਂ ਜੇਬ ਚ ਪਾ ਕੇ ਕਿਹੜੀ ਦੱਸਣ ਤੋਂ ਇਹਨਾਂ ਨੇ ਬਾਹਰ ਕੱਲ ਦਿੱਤੀ ਜਿਹੜਾ ਜੋ ਤਰਕ ਕੋਈ ਲੱਗਦਾ ਲਾਲਾ ਸਾਨੂੰ ਦੱਸਿਆ ਵੀ ਹੁਣ ਕੀ ਪੈਸੇ ਸਾਰੇ ਤੁਸੀਂ ਮੰਗੇ ਹੋ ਕਰਦੇ ਆ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਹਨ ਕੁੜੀ ਨਾਲ ਦਿੱਤਾ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜਦੋਂ ਵਿਆਹ ਇਹ ਕੁੜੀ ਤੁਹਾਡੇ ਘਰ ਆਈ ਸੀ ਕੋਈ ਮੋਚਾ ਨਹੀਂ ਆਈ ਆਈ ਸੀ ਕਿ ਵਿਆਹ ਕਰਾਉਂਗਾ ਬਾਈਸ ਇਹਨਾਂ ਟਾਈਮ ਦੇ ਸਨੈਰੀ ਆਪਣਾ ਪੁਲਿਸ ਕਰਾਉਂਗਾ ਪਰ ਲੱਗਦਾ ਉਹਸ ਤੋਂ ਬਾਅਦ ਪਾਣੀ ਪਾਣੀ ਆ ਗਈ ਪਾਏ ਵੀ ਬੁਆ ਬੈਠੇ ਆ ਤੇ ਕਰਜ਼ਾ ਵੀ ਲਾਉਣ ਡਿਆ ਤੇ ਵਿਆਜ ਵੀ ਤਾਰਨ ਡੇ ਮੈਂ ਪੁੱਛਿਆ ਕਿ ਕਿੱਥੇ ਰਹਿਣ ਕਿੱਥੇ ਆ ਘਰ ਦਾ ਗੁਜ਼ਾਰਾ ਇਦਾਂ ਵਿੱਚ ਪ੍ਰਾਈਵੇਟ ਜੌਬ ਕਰੀਦੀ ਆ ਪਾਪਾ ਜਿਹੜੀ ਪੈਨਸ਼ਨ ਹੁੰਦੀ ਆ ਉਹ ਵਿਆਜ ਚ ਨਿਕਲ ਨਿਕਲ ਜਾਂਦੀ ਆ ਤੂੰ ਨਾ ਮੇਰੇ ਮਿਲ ਗਿਆ ਜੋ ਤਰ੍ਹਾਂ ਤੂੰ ਕਰਦਾ ਅਹ ਜੀ ਕੀ ਨਾਮ ਲੈਂਦਾ ਮੇਰਾ ਨਾ ਜੀ ਰਿੰਕੂ ਮੇਰਾ ਪਿੰਨ ਚੱਕ ਨਹੀਂ ਦਿਖਣ ਹਲਕਾਰ ਆਸਾਂ ਸੀ ਮੈਂ ਸਾਬਕਾ ਸਰਪੰਚ ਜੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਕਮਾਮਲਾ ਪਹੁੰਚਾ ਲਗਾਤਾਰ ਪੰਜਾਬ ਦੇ ਇਸ ਛੱਗੀ ਦੇ ਖਾਸ ਕਰਕੇ ਆਪਣੇ ਨੌਜਵਾਨ ਮੁੰਡੇ ਨੇ ਉਹ ਛੱਗੇ ਦਾ ਸ਼ਿਕਾਰ ਬਣ ਜਦੇ ਆ ਤੁਹਾਡੇ ਤੱਕ ਪਹੁੰਚੇ ਸੀ ਕਿ ਹੁਣ ਕੀ ਤੁਸੀਂ ਕਾਰਵਾਈ ਕਰਦੇ ਹੋ ਕੀ ਕੀ ਕੁਝ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ ਮੈਂ ਜੀ ਚਾਹੁੰਦਾ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ ਬڑے ਜਦੋਂ ਯਹਰ ਕਰਕੇ ਇਹਨਾਂ ਦੀ ਐਫਆਰ ਦਰਜ ਕਰਵਾਈ ਗਈ ਹੈ ਜੀ ਇਹ ਐਫਆਰ ਦਰਜ ਜਿਹੜੀ ਕਰਾਈ ਹੈ ਹਾਈ ਕੋਰਟੋਂ ਕਰਾਈ ਗਈ ਹੈ ਜੀ ਥੱਲੋਂ ਤੇਨ ਦੀ ਐਫਆਰ ਦਰਜ ਹੋ ਜਾਂਦੀ ਨਹੀਂ ਜੇ ਆਪਾਂ ਕਿਤੇ ਵੀ ਜਾਂਦੇ ਹਾਂ ਦਫਤਰ ਦਾਖਲ ਦਰਖਾਸਤ ਹੋ ਜਾਂਦੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਬੜੀ ਔਖੀ ਐਫਆਰ ਦਾ ਜਗਰਾਈ ਹੈ ਦੋਸ਼ੀਆਂ ਨੂੰ ਰਸਤ ਕਰਨਾ ਚਾਹੀਦਾ ਜੀ ਜੀ ਵਜ੍ਹਾ ਕੇ ਸਮਾਜ ਦੇ ਵਿੱਚ ਨਾ ਕੋਈ ਰੇਟ ਹਾਈ ਕੋਰਟ ਤੇ ਟਪਾਈ ਘਾਟੀ ਪੁਲਿਸ ਦੀ ਸੀਗੀ ਉੱਪਰ ਤੋਂ ਹੋ ਰਹੀ ਥਾਣੇ ਸੀਗੇ ਐਸਐਸਪੀ ਸਾਹਿਬ ਨੇ ਹੋਰ ਵੀ ਅਕਸਰ ਨੇ ਸਿੱਧਾ ਤੋਂ ਹਾਈ ਕੋਰਟ ਦਾ ਰੁਖ ਕੀਤਾ ਕੀ ਵਜ੍ਹਾ ਵਜ੍ਹਾ ਜੀ ਉਹਨਾਂ ਦੀ ਇੱਕ ਬੇਟੀ ਆ ਤੇ ਉਹਨਾਂ ਦੇ ਇੱਕ ਸਹੇ ਗੁਰਲਾਲ ਸਿੰਘ ਹੈ ਉਹ ਵੀ ਸਰਕਾਰੀ ਮੁਲਾਜ਼ਮ ਹੈ ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋਰ ਵਾਜੇ ਕਿਤੇ ਵੀ ਨਹੀਂ ਤੁਣ ਕੀ ਮੰਗ ਕਰਦੇ ਮੰਗ ਕਰਨਾ ਚਾਹੁੰਦੇ ਨੇ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ ਠੀਕ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਦਲਵੀਰ ਸਿੰਘ ਹੈ ਪਿੰਡ ਮੇਰਾ ਚੱਕ ਮਿਸ਼ਰੀ ਖਾਨ ਹੈ ਪਾਪਾ ਜੀ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਾਇਆ ਉੱਥੇ ਵੀ ਖਰਚਾ ਹੋਇਆ ਕੁੜੀ ਬਾਹਰ ਭੇਜੀ ਉਮੀਦ ਸੀ ਕਿ ਤੁਹਾਡਾ ਫਿਊਚਰ ਸੈੱਟ ਹੋਏਗਾ ਪੂਰਾ ਪਰਿਵਾਰ ਦਾ ਸੈੱਟ ਹੋਏਗਾ ਪਰ ਕੁੜੀ ਹੁਣ ਬਾਹਰ ਚਲ ਕੇ ਤੁਹਾਨੂੰ ਬੁਲਾ ਨਹੀਂ ਰਹੀ ਪਛਾਨ ਨਹੀਂ ਰਹੀ ਕੀ ਕੁਝ ਕਹਿਣਾ ਚਾਹੋਗੇ ਵੇਖੋ ਜੀ ਇਹ ਆਪਾਂ ਦੇ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਉਹਨੂੰ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਕਿ ਪੁਲਿਸ ਵੱਲੋਂ ਪਾ ਮਾਮਲਾ ਦਰਜ ਕਰੀ ਕਿ ਹਾਂ ਜੀ ਪੁਲਿਸ ਵੱਲੋਂ ਮਾਮਲਾ ਕਈ ਵਾਰ ਹੀ ਰਿਪੋਰਟ ਕੀਤੀ ਹੈ। ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ ਕਿਉਂਕਿ ਜੋੜੀ ਉਹਨਾਂ ਦੀ ਲੜਕੀ ਹੈ ਸੁਮਨਦੀਪ कौर ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ ਤੇ ਹਾਂ ਜੀ ਤੇਤੇ ਵੀ ਇਹ ਦਰਖਾਸਤ ਦੇਨੇ ਉਹ ਪਿਆਰ ਨਹੀਂ ਲੱਗਣ ਦਿੰਦੀ ਰਹੀ ਹੁਣ ਅਹੀ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਗਏ ਪਰਚਾ ਕਰਾਇਆ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦੋਇਆ ਜਾਵੇ ਜੀ ਹਾਂਜੀ ਤੇ ਜਿਹੜੇ ਪਰਿਵਾਰ ਹੈ ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ ਕੋਈ ਜੇ ਗੱਲਬਾਤ ਤਾਂ ਕੀਤੀ ਹੋਣੀ ਕੁੜੀ ਵਾਲਿਆਂ ਦਾ ਪਰਿਵਾਰ ਚੰਨਾ ਤੇ ਗੱਲਬਾਤ ਕਰਦਾ ਹੀ ਨਾ ਫੋਨ ਤੇ ਨਾ ਗੱਲ ਨਾਲ ਕੋਈ ਬਾਤ ਕਰਦੇ ਨਹੀਂ ਇਹ ਨਹੀਂ ਕਰਦੇ ਹਾਂ ਠੀਕ ਹੈ ਹਾਂਜੀ